ਪਰਲ ਗਰੁੱਪ ਜ਼ਮੀਨ ਵਿੱਚ ਨਿਵੇਸ਼ ਕਰਾਉਣ ਦੇ ਨਾਮ ਉੱਤੇ ਨਿਵੇਸ਼ਕਾਂ ਤੋਂ ਵੱਖ-ਵੱਖ ਸਕੀਮਾਂ ਉੱਤੇ ਪੈਸੇ ਜਮ੍ਹਾਂ ਕਰਵਾਉਂਦੀ ਸੀ। ਪਰਲ ਕੰਪਨੀ ਮਹੀਨਾਵਾਰ ਸਕੀਮਾਂ ਦੇ ਨਾਮ ਨਾਲ ਹੁਣ ਤੱਕ ਨਿਵੇਸ਼ਕਾਂ ਤੋਂ ਕਰੋੜਾਂ ਪੈਸੇ ਜਮ੍ਹਾਂ ਕਰਵਾ ਚੁੱਕੀ ਹੈ।
ਇਸ ਵਕਤ ਅਸੀਂ ਮੌਜੂਦ ਹਾਂ ਮੋਹਾਲੀ ਦੇ ਸੈਕਟਰ 100 ਅਤੇ 104 ਦੇ ਵਿੱਚ, ਜਿੱਥੇ ਕਿ ਪਰਲ ਗਰੁੱਪ ਵੱਲੋਂ ਇੱਕ ਵੱਡਾ Real Estate ਦਾ ਕਾਰੋਬਾਰ ਕੀਤਾ ਗਿਆ। ਤੁਸੀਂ ਬੋਰਡ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਇਸ ਕੰਪਨੀ ਦੇ ਕਿੱਥੋਂ ਤੱਕ Real Estate ਦਾ ਕਾਰੋਬਾਰ ਹੈ। ਨਿਸ਼ਾਂਤ ਬਾਗ ਪਟਿਆਲਾ ਦੇ ਵਿੱਚ ਵੀ Real Estate ਦਾ ਕੰਮ ਕੀਤਾ ਗਿਆ। ਇਸ ਤੋਂ ਇਲਾਵਾ Pearl Residency metro style apartment ਜੋ ਮੋਹਾਲੀ ਦੇ ਵਿੱਚ ਕੰਪਨੀ ਵੱਲੋਂ ਬਣਾਇਆ ਗਿਆ ਹੈ। ਪਰਲ ਮਾਲ ਕਲਿਆਣ, ਇਹ ਇੱਕ ਮਾਲ ਦੇ ਵਿੱਚ ਵੀ ਕੰਪਨੀ, ਕਿਉਂਕਿ ਜੋ ਕਮਰਸ਼ੀਅਲ ਸੈਂਟਰ ਹੈ ਉਸ ਦੇ ਵਿੱਚ ਵੀ ਜ਼ਿਆਦਾਤਰ ਵਿਸਤਾਰ ਕਰਦੀ ਹੈ। ਕੰਪਨੀ ਵੱਲੋਂ ਲੋਕਾਂ ਨੂੰ ਲੁਭਾਉਣ ਦੇ ਲਈ ਜਾਂ ਬ੍ਰਾਂਡ ਐਂਬੈਸਡਰ ਤੌਰ ਤੇ ਅਕਸ਼ੇ ਕੁਮਾਰ ਨੂੰ ਸਾਈਨ ਕੀਤਾ ਗਿਆ, ਜੋ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਅਕਸ਼ੇ ਕੁਮਾਰ ਕੰਪਨੀ ਦੇ ਲਈ ਪ੍ਰਚਾਰ ਕਰਦੇ ਨੇ ਔਰ ਇਹ 104 ਸੈਕਟਰ ਹੈ ਔਰ 104 ਸੈਕਟਰ ਦੇ ਵਿੱਚ ਕਈ 100 ਏਕੜ ਦੇ ਵਿੱਚ ਇਹ ਪੂਰੀ ਸਿਟੀ ਫੈਲੀ ਹੋਈ ਹੈ। PSL ਔਰ PGF ਦੋ ਕੰਪਨੀਆਂ ਹੈ ਜਿਸ ਦੇ ਲਈ ਸੇਬੀ ਨੇ ਆਰਡਰ ਪਾਸ ਕੀਤਾ ਗਿਆ। ਉਸੇ ਦੇ ਵਿੱਚ ਕੰਪਨੀ ਵੱਲੋਂ ਜੋ ਨਿਵੇਸ਼ਕਾਂ ਦਾ ਪੈਸਾ ਹੈ ਉਹ ਵੀ Real Estate ਸੈਕਟਰ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੂੰ ਪਲਾਟ ਦੇਣ ਦੇ ਨਾਂ ਤੇ ਨਿਵੇਸ਼ ਕਰਵਾਇਆ ਜਾਂਦਾ ਸੀ। Sarabjit Singh, ABP News, 104 sector, Mohali.